ਹਾਂਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਕੀ ਇਹਦਾ ਵਿਸ਼ਾ ਹੈ?
ਸਰ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਹੈ Mister Sunil Kumar Munjal, who is promoter, chairman of Hero Group, fraud ਦੇ ਰਿਗਾਰਡਿੰਗ ਐਫ ਆਈ ਆਰ register ਹੋਈ ਹੈ ਸਰ ਉਹਨਾਂ ਦੇ ਖਿਲਾਫ, ਤੇ ਮਿਸਟਰ ਨਿਖਿਲ ਜੈਨ, ਜੋ ਇਹਨਾਂ ਦੇ ਲੁਧਿਆਣਾ ਹੈੱਡ ਹੈਗੇ ਆ, ਉਹਨਾਂ ਦੇ ਖਿਲਾਫ ਸਰ।
ਕੀ ਫਰੋਡ ਕੀ ਹੋਇਆ?
ਸਰ, ਬੇਸਿਕਲੀ ਦੇ ਹੀਰੋ ਗਰੁੱਪ ਨੇ ਇੱਕ ਹੀਰੋ ਪ੍ਰਾਪਰਟੀ ਮੈਨ ਦਾ ਗਰੁੱਪ ਹੀਰੋ ਰਿਐਲਿਟੀ ਦੇ ਨਾਮ ਤੇ ਸ਼ੁਰੂ ਕੀਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ they launch the project on South City Ludhiana, ਜਿੱਥੇ ਇਹਨਾਂ ਨੇ ਫਲੈਟਸ ਦਾ, ਅਪਾਰਟਮੈਂਟਸ ਦਾ ਪ੍ਰੋਜੈਕਟ ਲਾਂਚ ਕੀਤਾ ਸੀਗਾ। ਉਸ ਪ੍ਰੋਜੈਕਟ ਦੇ ਵਿੱਚ ਇਹ ਕੰਪਲੇਨੈਂਟ ਹੈਗੇ ਆ ਮਿਸਟਰ ਫਲਿਤਾਸ਼ ਜੈਨ। ਇਹਨਾਂ ਨੇ ਚਾਰ ਫਲੈਟਸ ਇਹਨਾਂ ਦੀ ਨੇ ਇਹਨਾਂ ਨੇ ਤੇ ਇਹਨਾਂ ਦੀ ਫੈਮਿਲੀ ਨੇ ਬੁੱਕ ਕੀਤੇ ਸਰ। ਉਹ ਚਾਰ ਫਲੈਟਸ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਹੋ ਗਈ ਹੈ। ਦੇ ਹੈਡ ਪੇਡ, ਇਹਨਾਂ ਨੇ ਦੋ ਕਰੋੜ ਇਕਤਾਲੀ ਲੱਖ ਰੁਪਈਆ total payment sir Hero Group ਨੂੰ ਦੇ ਚੁੱਕੇ ਹੈਗੇ ਆ, ਤੇ ਅੱਜ ਦਿਨ ਤੱਕ ਉਹ ਫਲੈਟਸ ਇਨਕੰਪਲੀਟ ਹੈ, ਉਹਨਾਂ ਦਾ ਪੋਜ਼ੈਸ਼ਨ ਇਹਨਾਂ ਨੂੰ ਨਹੀਂ ਦਿੱਤਾ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬੇਸਿਕਲੀ ਸਰ ਇੱਕ ਸਬਵੈਂਸ਼ਨ ਸਕੀਮ ਹੁੰਦੀ ਹੈ। ਜਿੰਨੇ ਵੀ ਰੀਅਲ ਐਸਟੇਟ ਬਿਗ ਗਰੁੱਪਸ ਹੈਗੇ ਆ, ਇਹ ਕੀ ਕਰਦੇ ਹੈਗੇ ਆ, ਪਹਿਲਾਂ ਬੰਦੇ ਨੂੰ ਕਹਿਣਗੇ ਜੀ ਤੁਸੀਂ ਦਸ ਪਰਸੈਂਟ ਦੇ ਦਿਓ, ਬਾਕੀ ਪੇਮੈਂਟ ਅਸੀਂ ਤੁਹਾਡੇ ਨਾਮ ਤੇ ਹੀ ਫਾਈਨਾਂਸ ਕਰਵਾ ਲੈਂਦੇ ਹਾਂ। ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਕੋਲ ਦਸ ਪਰਸੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਦੇ ਨਾਮ ਤੇ ਹੀ ਬੈਂਕ ਤੋਂ ਫਾਈਨਾਂਸ ਲੈ ਲਿਆ, ਇਹਨਾਂ ਦੇ ਸਿਬਲ ਦੇ ਉੱਤੇ, ਇਹਨਾਂ ਦੇ ਡਾਕੂਮੈਂਟਸ ਦੇ ਉੱਤੇ। ਸਾਰਾ ਪੈਸਾ ਫਲੈਟਸ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੇ ਲੈ ਲਿਆ। ਉਹਦੇ ਤੋਂ ਬਾਅਦ ਉਹਨਾਂ ਦੀ ਇਹ ਕਮਿਟਮੈਂਟ ਸੀਗੀ that ਜਦ ਤੱਕ ਇਹਨਾਂ ਨੂੰ ਉਹ ਪੋਜ਼ੈਸ਼ਨ ਨਹੀਂ ਦਿੰਦੇ, ਉਹ E M Is ਖੁਦ ਪੇ ਕਰਨਗੇ, because ਪੈਸਾ ਉਹ ਸਾਰਾ ਲੈ ਕੇ ਜਾ ਚੁੱਕੇ ਹੈਗੇ ਆ। ਜਦੋਂ ਦੋ ਹਜ਼ਾਰ ਵੀਹ ਇਕੱਤੀ ਮਾਰਚ ਨੂੰ ਉਹਨਾਂ ਨੇ ਇਹਨਾਂ ਨੂੰ ਪੋਜ਼ੈਸ਼ਨ ਆਫਰ ਕਰਨਾ ਸੀ as per terms of agreement, ਇਕੱਤੀ ਮਾਰਚ ਦੋ ਹਜ਼ਾਰ ਵੀਹ ਨੂੰ ਉਹਨਾਂ ਨੇ ਇਹਨਾਂ ਨੂੰ ਪੋਜ਼ੈਸ਼ਨ ਆਫਰ ਨਹੀਂ ਕੀਤਾ। ਉਦੋਂ ਕੋਵਿਡ ਦਾ ਟਾਈਮ ਆ ਗਿਆ, ਤੇ ਜਿੰਨੇ ਵੀ ਅਸੀਂ ਡਾਕੂਮੈਂਟਸ ਵੱਡੇ ਕੰਪਨੀਆਂ ਸਾਈਨ ਕਰਵਾਉਂਦੀ ਹੈ, ਉਹਦੇ ਵਿੱਚ ਇੱਕ ਕਲੌਜ਼ ਹੁੰਦਾ ਜੀ, ਫੋਰਸ ਮੈਜਿਓਰ ਕਲੌਜ਼। ਉਹਨਾਂ ਨੇ ਨਾ ਉਸ ਕਲੌਜ਼ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰ ਦਿੱਤਾ। ਦੇ ਸੈਡ ਕਿ ਫੋਰਸ ਮੈਜਿਓਰ ਕਲੌਜ਼ ਦੇ ਕਾਰਨ ਅਸੀਂ ਹੁਣ ਤੁਹਾਡੀ E M Is ਵੀ ਨਹੀਂ ਪੇ ਕਰਾਂਗੇ ਜੀ, ਤੇ ਅਸੀਂ ਤੁਹਾਨੂੰ ਪੋਜ਼ੈਸ਼ਨ ਵੀ ਜਦੋਂ ਸਾਡਾ ਰੈਡੀ ਹੋਏਗਾ ਉਦੋਂ ਆਫਰ ਕਰਾਂਗੇ। ਸਰ, ਦੋ ਹਜ਼ਾਰ ਵੀਹ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਖਤਮ ਹੋਣ ਤੱਕ ਆ ਗਿਆ ਹੈ, ਉਹ ਫਲੈਟਸ ਅੱਜ ਤੱਕ ਰੈਡੀ ਨਹੀਂ ਹੋਏ ਔਰ ਉਸ ਲੋਨ ਦੀਆਂ ਕਿਸ਼ਤਾਂ ਇਹਨਾਂ ਨੂੰ ਆਪਣੇ ਕੋਲੋਂ ਦੇਣੀਆਂ ਪਈਆਂ, ਜਿਹਦੇ ਕਰਕੇ ਇਹਨਾਂ ਦੇ ਆਪਣੇ ਬਿਜ਼ਨਸ ਖਰਾਬ ਹੋ ਗਏ। ਇੱਕ ਐਸੀ ਫੈਮਿਲੀ ਜਿਹਨੇ ਇੱਕ ਘਰ ਦਾ ਸੁਪਨਾ, ਆਪਣੇ ਘਰ ਦਾ ਸੁਪਨਾ ਦੇਖਿਆ ਹੁੰਦਾ ਹੈ, ਉਹ ਵਿਚਾਰੇ ਪਿਛਲੇ ਅੱਠ ਸਾਲ ਤੋਂ ਦੋ ਕਰੋੜ ਇਕਤਾਲੀ ਲੱਖ ਦੇਣ ਤੋਂ ਬਾਅਦ ਦਰ-ਦਰ ਤੇ ਧੱਕੇ ਖਾ ਰਹੇ ਹੈਗੇ ਆ। ਇੰਨੀ ਵਾਰੀ ਹੀਰੋ ਗਰੁੱਪ ਨੂੰ ਇਹਨਾਂ ਨੇ ਈਮੇਲਸ ਲਿਖੀਆਂ, ਇੰਨੀ ਵਾਰੀ ਉਹਨਾਂ ਨੂੰ ਅਪਰੋਚ ਕੀਤਾ that sir, ਸਾਡਾ ਪੈਸਾ ਤੁਹਾਨੂੰ ਗਿਆ ਹੈ, ਅੱਠ ਸਾਲ ਹੋ ਗਏ ਹੈ, ਤੁਸੀਂ ਉਹ ਪੈਸਾ ਰੱਖ ਕੇ ਬੈਠੇ ਹੋ, ਸਾਨੂੰ ਨਾ ਸਾਡੇ ਫਲੈਟਸ ਦੇ ਰਹੇ ਹੋ, you are not doing anything. Even ਕਿ ਸਰ ਇਹਨਾਂ ਨੇ ਜਿੱਥੇ ਉਹ ਫਲੈਟਸ ਲਏ ਸੀ ਹੀਰੋ ਦੇ ਕੈਂਪਸ ਦੇ ਵਿੱਚ ਹੀ, ਉੱਥੇ ਹੀ ਰੈਂਟ ਤੇ ਫਲੈਟ ਲੈ ਲਿਆ ਕਿ ਜਦੋਂ ਸਾਡੇ ਸਾਹਮਣੇ ਫਲੈਟਸ ਰੈਡੀ ਹੋਣਗੇ, ਅਸੀਂ ਪੋਜ਼ੈਸ਼ਨ ਲੈ ਲਾਂਗੇ। ਪਿਛਲੇ ਅੱਠ ਸਾਲ ਤੋਂ ਇਹ ਉੱਥੇ ਰੈਂਟ ਭਰ ਰਿਹਾ ਹੈ, ਉੱਥੇ ਰਹਿ ਰਿਹਾ ਹੈ। ਇਹਨਾਂ ਦੇ ਸਿਬਲ ਖਰਾਬ ਕਰ ਦਿੱਤੇ ਉਹਨਾਂ ਨੇ, ਸਾਰਾ ਬਿਜ਼ਨਸ ਇਹਨਾਂ ਦਾ ਇਫੈਕਟ ਹੋ ਗਿਆ, ਫਲੈਟਸ ਅੱਜ ਤੱਕ ਰੈਡੀ ਨਹੀਂ ਹੈ ਸਰ। ਉਸ ਤੋਂ ਬਾਅਦ ਪਿਛਲੇ ਕੁਝ ਸਮੇਂ ਤੋਂ ਸਿਵਲ ਲਿਟੀਗੇਸ਼ਨ ਇਹਨਾਂ ਦੀ ਚੱਲ ਰਹੀ ਸੀਗੀ। ਦੇ ਸਟਾਰਟਡ ਅਪ, ਅਸੀਂ ਕ੍ਰਿਮੀਨਲ ਕੰਪਲੇਂਟ ਮੂਵ ਕੀਤੀ ਹੈ ਹੁਣੇ ਥੋੜਾ ਟਾਈਮ ਪਹਿਲਾਂ।
ਐਂਡ ਉਹਦੇ ਉੱਤੇ ਹੁਣੇ F I R sir, F I R number ਇੱਕ ਸੌ ਇਕਾਨਵੇਂ ਕੱਲ ਦਰਜ ਹੋ ਗਈ ਸਰ, ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਬੀ। ਉਹਦੇ ਵਿੱਚ ਸੁਨੀਲ ਮਿਸਟਰ ਸੁਨੀਲ ਕਾਂਤ ਮੁੰਜਾਲ ਤੇ ਮਿਸਟਰ ਨਿਖਿਲ ਜੈਨ ਦੇ ਖਿਲਾਫ ਇਹ ਐਫ ਆਈ ਆਰ ਹਲੇ ਰਜਿਸਟਰ ਹੋਈ ਹੈ। There were other names also, ਜਿਹੜੇ ਇਹਨਾਂ ਦੇ ਗਰੁੱਪ ਦੇ ਪ੍ਰਮੋਟਰਸ ਹੈਗੇ ਆ, ਮੇਨ ਆਫਿਸ ਬੇਅਰਰਸ ਹੈਗੇ ਆ, ਜਿਹੜੇ ਡਿਸੀਜਨ ਮੇਕਰਸ ਹੈਗੇ ਆ, ਬਟ ਉਹ ਮੇ ਬੀ ਅੰਡਰ ਇਨਵੈਸਟੀਗੇਸ਼ਨ। ਜਦੋਂ ਹੈ ਫਿਰ ਪੁਲਿਸ ਉਹਨਾਂ ਨੂੰ ਨਾਮਜ਼ਦ ਕਰੇਗੀ।
ਜੀ ਸਰ, ਸਰ ਤੁਹਾਡਾ ਸਭ ਤੋਂ ਪਹਿਲਾਂ ਨਾਮ ਹੈ?
सर, मेरा नाम फलिताश जैन है और मैं कंप्लेनेंट हूँ। ये हमने कंप्लेंट मिस्टर सुनील कंठ मुंजाल एंड निखिल जैन के ऊपर की है। तो इसके अंदर हमने मतलब हीरो अथॉरिटीज़ को काफ़ी मेल की है, जो ये सारा देखते हैं, मैटर समझते हैं। मतलब हमें कोई भी उनसे पॉजिटिव रिस्पांस कभी भी नहीं मिला।
ਅੱਛਾ ਸਰ, ਅ, ਕਿਸ ਤਰੀਕੇ ਨਾਲ ਕੋਈ ਗੱਲਬਾਤ ਹੋਈ ਹੈ, ਕਿੰਨੇ ਪੈਸੇ ਗਏ ਨੇ, ਉਹਦੇ ਬਾਰੇ ਥੋੜ੍ਹਾ ਦੱਸੋ।
सर, हमने इन टोटल क्या कहते हैं दो करोड़ इकतालीस लाख रुपए दिया हुआ है इनको, जिसका क्या कहते हैं मतलब ये कोई हमें मतलब उसका कोई जवाब नहीं देते कि they have given nothing. मतलब इन्होंने हमें एक एक कहते हैं ना कि मतलब हमारा मेंटल सुकून छीन लिया, सब कुछ छीन लिया, एक हमारा घर का सपना छीन लिया, हमारा बिजनेस एक्सप्लॉइट कर दिया, सब कुछ। मतलब हम मतलब एक तरीके से ऐसा फील करते हैं कि मतलब इन्होंने हमें मतलब आ- कोई बंदा फर्श पे हो, इन्होंने मतलब अर्श पे हो, इन्होंने फर्श पे लाके खड़ा कर दिया। इस वक्त हमारा ये हाल हो चुका है और इसके बाद भी they are not listening to us. Finally क्या कहते हैं, मैं भैया से मिला, although he is my cousin also, तो मतलब सारा केस डिस्कस किया। पहले तो हम सिविल मैटर ही कर रहे थे, कंज्यूमर कोर्ट में केस चल रहा था, बट जैसे ही भैया से मैंने डिस्कस किया तो he brought a new angle to this कि मतलब इन्होंने हमें पूरा समझाया कि ये ऐसे केस मूव करना चाहिए। तो अंडर his guidance तो हमने ये सारा ऐसे केस को मूव किया है and I am very thankful to Punjab Police also, जिसने हमारी पूरी सुनवाई की है इसके अंदर। तो मतलब मैं प्रशासन का बहुत बहुत धन्यवाद करता हूँ इसके अंदर कि मतलब इतनी जल्दी इस मैटर को उन्होंने एस्केलेट किया है, हम जैसे जो पीड़ा से गुजर रहे हैं बंदे, उनको इंसाफ दिलाने में।
और कितने लोग होंगे जो जिन्होंने फ्लैट बुक कराए होंगे, या फिर कोई आपसे बातचीत हुई एफ आई आर दर्ज होने के बाद, या आप कैसी आगे?
सर, इसका तो अब पता चलेगा नाउ, मतलब अभी केस मूव हुआ है तो let's see कौन कौन सामने आता है।
Sir, There are many people, sir, मैं बताना चाहूँगा, because we have been approached by few people जिनके साथ भी सेम मॉडस ऑपरेंडाई पे इन्होंने फ्रॉड किया है। बेसिकली पैसा ले लेते हैं सर, बड़े बड़े ग्रुप्स हैं and they have all legal teams on their roll। वो बेसिकली जब फ्लैट बेचते हैं सर, जो आम इंसान है, जो इनके जैसा आम इंसान है, उसको कुछ नहीं पता होता। वो सर डॉक्यूमेंट्स बस साइन करता रहता है कि मैं अपना घर ले रहा हूँ, because वो उस इमोशन में होता है। एंड ऑफ the day वो बस इनके चक्कर काटता रह जाता है सर। जैसा कि फलिताश जी ने भी बोला, the moment we started this criminal angle, इनको भी काफी लोगों ने बोला कि आप बहुत बड़े ग्रुप के अगेंस्ट जा रहे हो, मतलब इनके अगेंस्ट कार्रवाई नहीं हो सकती। But we are very thankful to C P साहब, to Swapan Sharma ji also, because ये अ, एक आम आदमी की सुनवाई हुई गई है। आज एक आम आदमी की सुनवाई हुई है because
ਅੱਛਾ, ਧਾਰਾਵਾਂ ਕਿੱਦਾਂ ਦੀਆਂ ਲੱਗੀਆਂ ਨੇ, ਕਿ ਬੇਲੇਬਲ, ਨਾਨ ਬੇਲੇਬਲ ਜਾਂ?
ਸਰ ਸਰ ਸੈਕਸ਼ਨ ਚਾਰ ਸੌ ਛੇ ਲੱਗਾ ਹੈਗਾ, criminal breach of trust, section ਚਾਰ ਸੌ ਵੀਹ ਲੱਗਾ ਹੈਗਾ, ਚੀਟਿੰਗ ਐਂਡ ਫਰਾਡ, ਇੱਕ ਸੌ ਵੀਹ ਵੀ ਲੱਗਾ ਹੈਗਾ ਸਰ। ਉਹਦੇ ਵਿੱਚ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਲੋਕੀ ਆਣਗੇ ਨਾਲ, ਉਹ ਇਨਵੋਲਵ ਹੋ ਸਕਦੇ ਆ ਸਰ, ਜਿਹੜੇ ਜਿਹੜੇ ਵੀ ਬੰਦੇ ਇਸ ਮੈਟਰ ਦੇ ਵਿੱਚ ਇਨਵੋਲਵ ਸੀਗੇ, and it is non bailable। ਉਸ ਤੋਂ ਇਲਾਵਾ ਸਰ, ਮਤਲਬ ਸਾਰਾ ਕੁਝ ਜਦੋਂ ਵੀ ਸਟਾਰਟਡ, ਅਸੀਂ ਲਾਸਟ ਵੀ ਉਹਨਾਂ ਨਾਲ ਜਦੋਂ ਕਨਵਰਸੇਸ਼ਨ ਕੀਤੀ, we had given them a formal notice also ਕਿ ਅਸੀਂ ਤੁਹਾਨੂੰ ਦੋ ਕਰੋੜ ਇਕਤਾਲੀ ਲੱਖ ਦਿੱਤਾ ਹੈ ਪਿਛਲੇ ਅੱਠ ਸਾਲ ਤੋਂ, ਤੁਸੀਂ ਅੱਜ ਤੱਕ ਸਾਨੂੰ ਉਹਦੇ ਅਗੇਂਸਟ ਕੁਝ ਨਹੀਂ ਦਿੱਤਾ, ਨਾ ਤੁਸੀਂ ਸਾਨੂੰ ਫਲੈਟਸ ਡਿਲੀਵਰ ਕੀਤੇ, ਨਾ ਤੁਸੀਂ ਸਾਡੇ ਪੈਸੇ ਮੋੜੇ। And they had replied nothing to it. They simply just playing with the legal lacunas। ਉਸ ਤੋਂ ਇਲਾਵਾ ਕੁਝ ਨਹੀਂ, ਉਹਨਾਂ ਨੇ ਅੱਜ ਤੱਕ ਕੋਈ ਪ੍ਰੋਪਰ ਰਿਪਲਾਈ ਨਹੀਂ ਇਹਨਾਂ ਨੂੰ ਦਿੱਤਾ। ਇਹਨਾਂ ਦੇ ਸਿਬਲ ਸਰ ਖਰਾਬ ਹੋ ਗਏ। ਸਿਬਲ ਖਰਾਬ ਹੋਣ ਦਾ ਮਤਲਬ ਇੱਕ ਆਮ ਆਦਮੀ ਜਾਣਦਾ ਹੈ ਕਿ ਜਿਹੜੇ ਬੰਦੇ ਨੇ ਅੱਜ ਢਾਈ ਕਰੋੜ ਦੇ ਫਲੈਟ ਲਏ ਸੀ, ਜੇ ਉਹ ਅੱਜ ਚਾਹਵੇ ਕਿ ਮੈਂ ਇੱਕ ਸਕੂਟਰ ਵੀ ਲੈਣਾ ਚਾਹੁੰਦਾ, ਉਹ ਨਹੀਂ ਲੈ ਸਕਦਾ। ਆਮ ਆਦਮੀ ਦੀ ਜਿਹੜੀ ਪੀੜਾ ਹੈਗੀ ਹੈ, these big companies, they are not listening to it। ਜੇ ਸਾਡੀ ਆਵਾਜ਼ ਸੀਐਮ ਸਾਹਿਬ ਤੱਕ ਵੀ ਪਹੁੰਚੇਗੀ, ਅਸੀਂ ਉਹ ਵੀ ਰਿਕੁਐਸਟ ਕਰਨਾ ਚਾਹਾਂਗੇ ਕਿ ਸਰ ਕੋਈ ਐਸਾ ਪਲੇਟਫਾਰਮ ਹੋਣਾ ਚਾਹੀਦਾ ਜਿੱਥੇ ਸਾਡੇ ਵਰਗੇ ਲੋਕਾਂ ਦੀ ਸੁਣਵਾਈ, ਜਿੱਥੇ ਇਹਨਾਂ ਵਰਗੇ ਲੋਕਾਂ ਦੀ ਸੁਣਵਾਈ ਇੰਨੀ ਫਾਸਟ ਹੋਵੇ, ਬੇਸਿਕਲੀ ਜੋ ਸਿਰਫ ਇੱਕ ਕਾਰਪੋਰੇਟ ਵਰਲਡ ਦੇ ਨੈਕਸਸ ਦੇ ਵਿੱਚ ਫਸਣ ਵਾਲੇ ਲੋਕ ਹੈਗੇ ਆ, ਉਹਨਾਂ ਦੀ ਸੁਣਵਾਈ ਹੋ ਸਕੇ।
ਸਰ, ਜਿਵੇਂ ਇਹ ਹੁਣ ਰੈਂਟ ਤੇ ਰਹਿ ਰਹੇ ਨੇ, ਕਿੱਥੇ ਰਹਿ ਰਹੇ ਨੇ, ਉਹ ਵੀ ਦੱਸ ਦਿਓ ਥੋੜ੍ਹਾ ਜਿਹਾ।
ਸਰ, ਇਹ ਰੈਂਟ ਤੇ ਉੱਥੇ ਹੀ ਰਹਿ ਰਹੇ ਆ ਜਿੱਥੇ ਫਲੈਟਸ ਲਏ ਸੀ। ਜਿਹੜੇ ਫਲੈਟਸ ਇਹਨਾਂ ਨੇ ਲਏ ਸੀ, ਅੱਜ ਤੱਕ ਉਹ ਇਨਕੰਪਲੀਟ ਹੈਗੇ ਆ। We will share photos with you, we will share videos with you। ਉਹਨਾਂ ਦੇ ਬਿਲਕੁਲ ਸਾਹਮਣੇ ਹੀ ਰੈਂਟ ਤੇ ਰਹਿ ਰਹੇ ਆ ਔਰ ਪਿਛਲੇ ਅੱਠ ਸਾਲ ਤੋਂ ਰੈਂਟ ਪੇ ਕਰ ਰਹੇ ਆ ਢਾਈ ਕਰੋੜ ਦੇਣ ਦੇ ਬਾਵਜੂਦ।
ਠੀਕ ਹੈ ਜੀ, ਠੀਕ ਹੈ।